ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੁੱਸਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਕੁੱਸਾ ਮੀਨੀਆਂ ਵੀ ਕਹਿ ਦਿੰਦੇ ਹਨਾ ਬਾਈ?
ਹਾਂਜੀ ਹਾਂਜੀ।
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਬਾਈ, ਕੱਟੀਆਂ ਤੇ ਤੋਕੜ ਗੱਭਣ ਦਾ ਕੰਮ ਜ਼ਿਆਦਾ ਕਰਦੇ ਆ। ਅੱਜ ਤੁਹਾਡੇ ਲਈ ਇੱਕ ਮੀਣੀ ਕੱਟੀ ਲੈ ਕੇ ਹਾਜ਼ਰ ਹੋਏ ਆ। ਕਿੰਨੀ ਉਮਰ ਆ, ਕੀ ਮਿਲਕ ਰਿਕਾਰਡ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਨੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8194969117।
ਠੀਕ ਆ ਜੀ।
8194969117।
ਆਪਾਂ ਬਾਈ ਮਹੀਨਾ ਕੁ ਪਹਿਲਾਂ ਝੋਟੇ ਦੀ ਵੀਡੀਓ ਪਾਈ ਸੀ, ਵਿਕ ਗਿਆ ਸੀ ਜੀ ਉਹ?
ਹਾਂ ਹਾਂ ਹਾਂ, ਵਿਕ ਗਿਆ ਸੀ ਬਾਈ।
ਠੀਕ ਹੈ ਜੀ। ਤੇ ਅੱਜ ਕੱਟੀ ਲੈ ਕੇ ਆਏ, ਇਹਦੀ ਕੀ ਡਿਟੇਲ ਆ ਬਾਈ?
ਹਾਂ ਹਾਂ, ਇਹਦੀ ਬਾਈ 16 ਮਹੀਨੇ ਉਮਰ ਹੈ ਤੇ ਮਦਰ ਮਿਲਕ ਚੰਗਾ, ਜਾਣੀ 16-17 ਕਿਲੋ ਵਾਲੀ ਮੈਂਹ ਦੀ ਕੱਟੀ ਹੈ।
ਠੀਕ ਆ ਜੀ। ਠੀਕ ਆ ਜੀ। 16 ਮਹੀਨੇ ਉਮਰ ਦਾ ਤਾਂ ਹਜੇ ਬਾਈ ਸਿੱਟੇ ਨਹੀਂ ਹੋਣੇ ਹਨਾ?
ਤੇ ਹਾਂ ਹਾਂ, ਨਹੀਂ ਨਹੀਂ, ਹਲੇ ਤਾਂ ਖੀਰੀ ਹੈ, ਹਲੇ ਤਾਂ ਦੁੱਧ ਦੰਦ ਹੀ ਹੈ।
ਠੀਕ ਆ, ਮੂੰਹ ਤੋਂ ਖੀਰੀ ਆ, ਥੋੜਾ ਜਿਹਾ ਔਲ ਕਰਦਾ ਧਲਿਆਰੇ ਦਾ ਪਸ਼ੂ, ਬਸ ਕੋਈ ਨੀ ਬਈ ਰਹਿਣ ਦੇ।
ਹਾਂ, ਮੂੰਹ ਤੋਂ ਖੀਰੀ ਹੈ। ਲੈ ਦਿਖਾ ਦੇ।
ਉਹ ਜਿਹੜਾ ਵੀਰ ਲੈ ਕੇ ਜਾਊਗਾ ਆ ਕੇ ਇੱਥੇ ਦੇਖ ਸਕਦਾ।
ਹਲੇ ਤਾਂ 16 ਮਹੀਨੇ ਹੀ ਉਮਰ ਹੈ।
ਹਜੇ 16 ਮਹੀਨੇ ਉਮਰ ਆ ਤੇ ਕੱਦ ਕਾਠ ਚੈੱਕ ਕਰ ਲਓ ਜੀ ਝੋਟੀ ਦਾ, ਬਾਈ ਦੇ ਮੋਢੇ ਤੇ ਕਰਾਉਂਦੀ ਆ।
ਹਾਂ ਹਾਂ
ਬਾਕੀ ਫੇਸ ਕੁਆਲਿਟੀ ਸੋਹਣੀ ਆ ਬਾਈ।
ਹਾਂ ਹਾਂ ਹਾਂ, ਆਹ ਦੇਖ ਲਓ ਜੀ।
ਸਿੰਗ ਹਿਲਦੇ ਆ ਜੀ ਇਹਦੇ? ਲਓ ਜੀ, ਸਿੰਗ ਪ੍ਰੋਪਰ ਹਿਲਦਾ, ਦੂਜਾ ਵੀ ਹਿਲਦਾ,
ਹਾਂ ਹਾਂ, ਦੋਨੇ ਹਿਲਦੇ ਆ, ਲਓ ਜੀ।
ਦੋਨੇ ਸਿੰਗ ਪ੍ਰੋਪਰ ਹਿਲਦੇ ਆ। ਮੀਣੀ ਕੱਟੀ ਚੰਗੇ ਮਿਲਕ ਰਿਕਾਰਡ ਵਾਲੀ ਆ।
ਥਣਾ ਥੁਣਾ ਜੀ ਬਹੁਤ ਸਾਫ਼ ਹੈ ਜੀ, ਦਿਖਾ ਦਿਓ ਜੀ ਥੱਲੇ।
ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਝੋਲੀ ਦੇਖ ਸਕਦੇ ਹੋ, ਥਣ ਬਹੁਤ ਚੰਗਾ ਲੱਗਿਆ ਵਾ, ਨਿਖੜਮਾ, ਕੋਈ ਵਾਧੂ ਸ਼ਾਖ ਨਹੀਂ, ਸੋਹਣੇ ਥਣ ਆ ਜੀ ਚਾਰੇ। ਕਰਮਾਂ ਵਾਲੀ ਚੰਗੀ ਸੇਵਾ ਗੌਰ ਹੋ ਜੇ ਸਾਲ ਤਾਂ ਟੌਪ ਦੀ ਝੋਟੀ ਬਣ ਜਾਣੀ ਆ ਜੀ, ਕਿਉਂਕਿ ਕੱਦ ਕਾਠ ਚੰਗੀ ਸਮੀ ਭਲੀ ਆ, ਕਿਸੇ ਸੇਵਾ ਵਾਲੇ ਘਰੋਂ ਆਈ ਵੀ ਆ ਜੀ।
ਕੱਦ ਕੁੱਦ ਬਹੁਤ ਹੈ ਜੀ ਝੋਟੀ ਦਾ ਜੀ। ਹਾਂਜੀ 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 ਹਾਂਜੀ।
ਤੇ ਮੁੱਲ ਬਾਈ ਇਹਦਾ ਜਮਾ ਜਾਇਜ਼ ਆ, ਲੈਣ ਦੇਣਾ ਬਸ ਛੋਟ ਛੱਪਾ ਹੀ ਹੋਵੇ ਕੱਲਾ।
ਮੁੱਲ ਜਾਇਜ਼ ਲੈਣ ਦੇਣ 27,500 ਦੀ ਦੇ ਦਿਆਂਗੇ ਬਾਈ।
ਸਾਡੇ ਹਾਂ ਨਾ ਹੀ ਆਈ, ਬਸ ਕੱਲੀ 100 ਰੁਪਿਆ ਬਾਈ ਛੋਟ ਕਰ ਦੇਣਗੇ।
ਹਾਂਜੀ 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 ਹਾਂਜੀ।
27,500 ਦੀ ਬਾਈ ਕਹਿੰਦਾ ਦੇ ਦਾਂਗੇ। ਕੱਟੀ ਚੰਗੀ ਆ ਜੀ, ਚੰਗੀ ਸੇਵਾ ਗੌਰ ਹੋ ਜੇ ਤਾਂ ਕਿਸੇ ਟਾਈਮ ਨੂੰ ਲੱਖ ਰੁਪਈਏ ਦੀ ਆ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ। ਇੱਕ ਬਾਈ ਦਾ ਬੱਕਰਾ ਵੀ ਸੇਲ ਆ, ਦੇਖ ਸਕਦੇ ਹੋ, ਬੀਟਲ ਜਾਤ ਚ ਪੈਂਦਾ ਜੀ। ਬਾਕੀ 2.5 ਮਹੀਨੇ ਉਮਰ ਆ, ਕੱਦ ਕਾਠ ਚੰਗਾ ਜੀ। ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ ਜੀ, ਸੋਹਣੀ ਆ। ਜਿਹੜੇ ਵੀਰ ਨੂੰ ਇਹ ਵੀ ਪਸੰਦ ਆਊਗਾ, ਮੁੱਲ ਬਾਈ ਇਹਦਾ ਫੋਨ ਤੇ ਹੀ ਕਰ ਲੈਣਗੇ, ਬਾਈ ਨਾਲ ਕਨੈਕਟ ਕਰ ਸਕਦੇ ਆ ਦਿੱਤੇ ਹੋਏ ਨੰਬਰ ਤੇ ਜੀ।